Bhakra dam ਤੋਂ ਸਤਲੁਜ ਦਰਿਆ ਦੇ ਵਿੱਚ ਛੱਡੇ ਜਾ ਰਹੇ ਪਾਣੀ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਕਹਿਰ ਮਚਾਇਆ ਜਾ ਰਿਹਾ, ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰ nangal ਦੇ ਨਜ਼ਦੀਕੀ ਪਿੰਡ ਭਨਾਮ ਦੀ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਜਿਹੜੀ ਮਾਰ ਹੈ ਉਹ ਘਰਾਂ ਦੇ ਵਿੱਚ ਜਿੱਥੇ ਪਈ ਹੈ। ਤੁਸੀਂ ਦੇਖ ਸਕਦੇ ਹੋ ਇੱਕ ਜਾਨਵਰ ਜਿਹੜਾ ਕੁੱਤਾ ਜਿਹੜਾ ਹੈ ਉਹ ਕਿਸ ਤਰੀਕੇ ਪਾਣੀ ਦੇ ਵਿੱਚ ਤੈਰਨ ਦੀ ਕੋਸ਼ਿਸ਼ ਕਰ ਰਿਹਾ। ਲੋਕ ਆਪਣੇ ਘਰਾਂ ਦੇ ਵਿੱਚ ਕਿਸ ਤਰੀਕੇ ਪਾਣੀ ਜਿਹੜਾ ਲੱਕ ਲੱਕ ਪਾਣੀ ਹੈ, ਲੱਕ ਲੱਕ ਪਾਣੀ ਦੇ ਵਿੱਚੋਂ ਜਿਹੜਾ ਉਹ ਨਿਕਲ ਰਿਹਾ ਤੇ ਮਾਲਕ ਜਿਹੜਾ ਹੈ ਉਹ ਅੱਗੇ ਅੱਗੇ ਤੇ ਜਿਹੜਾ ਉਸ ਦਾ ਪੈਟ ਕੁੱਤਾ ਹੈ ਉਹ ਪਿੱਛੇ ਪਿੱਛੇ, ਦੋਨੋਂ ਜਿਹੜੇ ਪਾਣੀ ਨੂੰ ਪਾਰ ਕਰਕੇ ਆਪਣੇ ਘਰ ਵੱਲ ਜਿਹੜੇ ਜਾ ਰਹੇ ਨੇ। ਇਸ ਤੋਂ ਅੱਗੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਘਰ ਐਸੇ ਨੇ ਜਿਹੜੇ ਪਾਣੀ ਦੀ ਮਾਰ ਹੇਠ ਨੇ। ਲਗਾਤਾਰ ਪਾਣੀ ਜਿਹੜਾ ਉਹ ਵਧਿਆ ਵੀ ਹੈ ਤੇ ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚੋਂ ਆ ਰਹੇ ਨੇ ਲੋਕ, ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਪਾਣੀ ਦੇ ਫਲੋ ਦੀ ਜੇਕਰ ਗੱਲ ਕੀਤੀ ਜਾਵੇ, ਬਹੁਤ ਪਾਣੀ ਤੇਜ਼ ਜਿਹੜਾ ਹੈ। ਇਸ ਪਾਣੀ ਦੇ ਵਿੱਚ ਖੜ ਕੇ ਕਵਰੇਜ ਕਰਨਾ ਵੀ ਬੇਹੱਦ ਮੁਸ਼ਕਲ ਹੈ, ਲੇਕਿਨ ਸਾਡੀ ਕੋਸ਼ਿਸ਼ ਹੈ ਕਿ ਗਰਾਊਂਡ ਜ਼ੀਰੋ ਤੋਂ ਤੁਹਾਡੇ ਨਾਲ ਜਿਹੜੀ ਰਿਪੋਰਟ ਸਾਂਝੀ ਕੀਤੀ ਜਾਵੇ ਕਿ ਕਿਸ ਤਰੀਕੇ ਦੇ ਹਾਲਾਤ nangal ਸ਼੍ਰੀ ਅਨੰਦਪੁਰ ਸਾਹਿਬ ਦੇ ਉਹਨਾਂ ਪਿੰਡਾਂ ਦੇ ਹਨ, ਜਿਨ੍ਹਾਂ ਪਿੰਡਾਂ ਦੇ ਜਿਹੜੇ ਪਿੰਡ ਖਾਸ ਤੌਰ ਤੇ ਸਤਲੁਜ ਦਰਿਆ ਦੇ ਕਿਨਾਰੇ ਤੇ ਵਸੇ ਹੋਏ ਨੇ। ਸੋ ਇਹ ਪਿੰਡ ਭਨਾਮ ਦੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ ਲੱਕ ਲੱਕ ਪਾਣੀ ਦੇ ਵਿੱਚੋਂ ਜਿਹੜੇ ਲੋਕ ਨੇ ਆਪਣੇ ਘਰ ਤੋਂ ਬਾਹਰ ਜਿਹੜਾ ਇਸ ਸਮੇਂ ਆ ਰਹੇ ਨੇ। ਕੁਝ ਲੋਕਾਂ ਨੂੰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਅਤ ਘਰਾਂ ਤੋਂ ਬਾਹਰ ਕੱਢਿਆ ਗਿਆ। ਪ੍ਰੈਗਨੈਂਟ ਔਰਤਾਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਜਿਹੜਾ ਘਰਾਂ ਤੋਂ ਬਾਹਰ ਕੱਢ ਕੇ ਸੁਰੱਖਿਅਤ ਨਾਲ ਇੱਕ ਡੇਰਾ ਹੈ ਉੱਥੇ ਰੱਖਿਆ ਗਿਆ। ਸੋ ਇਸ ਸਮੇਂ ਜਿਹੜਾ ਭਨਾਮ ਦੀ ਗੱਲ ਕੀਤੀ ਜਾਵੇ ਤਾਂ ਭਨਾਮ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਹੋ ਫਲੋ ਕਿੰਨਾ ਜ਼ਿਆਦਾ ਹੈ, ਲੱਕ ਲੱਕ ਪਾਣੀ ਹੈ, ਸੜਕ ਨੂੰ ਖਾਰ ਲੱਗ ਚੁੱਕੀ ਹੈ। ਤੇ ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਤਮਾਮ ਪਿੰਡ, ਜੇ ਬੇਲਾ ਧਿਆਨੀ ਲੋਅਰ ਦੀ ਗੱਲ ਕੀਤੀ ਜਾਵੇ, ਬੇਲਾ ਧਿਆਨੀ ਅੱਪਰ, ਬੁਰਜ, ਲੋਧੀਪੁਰ, ਭੱਲੜੀ, ਭਲਾਨ, ਇਹ ਤਮਾਮ ਜਿਹੜੇ ਪਿੰਡ ਸਤਲੁਜ ਦੇ ਕਿਨਾਰੇ ਤੇ ਵਸੇ ਹੋਏ ਨੇ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਪਟਵਾਰੀਆਂ ਦੇ ਰਾਸਤੇ ਅਨਾਉਂਸਮੈਂਟ ਕਰਕੇ ਅਗਾਹ ਕੀਤਾ ਗਿਆ, ਕਿਉਂਕਿ Bhakra dam ਤੋਂ ਅੱਜ ਸਵੇਰੇ ਪਾਣੀ ਜਿਹੜਾ ਛੱਡਿਆ ਗਿਆ, ਸਾਇਰਨ ਜਿਹੜੇ nangal ਦੇ ਵਿੱਚ ਵੱਜੇ। ਸੋ ਪੂਰੀ ਸਟੀਕ ਜਾਣਕਾਰੀ ਤੁਹਾਡੇ ਲਈ ਲਗਾਤਾਰ ਲੈ ਕੇ ਪੀਟੀਸੀ ਦੇ ਉੱਪਰ ਹਾਜ਼ਰ ਹੋ ਰਹੇ ਹਾਂ ਤੇ ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਜੋ ਜਾਣਕਾਰੀ ਹੈ ਉਸ ਦੇ ਮੁਤਾਬਕ ਅਜੇ ਹੋਰ ਜਿਹੜਾ Bhakra dam ਤੋਂ ਪਾਣੀ ਜਿਹੜਾ ਰਿਲੀਜ਼ ਹੋਵੇਗਾ ਤੇ ਇਸੇ ਤਰੀਕੇ ਦੇ ਨਾਲ ਪਾਣੀ ਵਧਣ ਦੇ ਚਾਂਸ ਹੋਰ ਨੇ। ਆਪਣੇ ਆਪ ਨੂੰ, ਆਪਣੇ ਪਰਿਵਾਰਾਂ ਨੂੰ ਜਿਹੜਾ ਸੁਰੱਖਿਅਤ ਰੱਖੋ, ਇਹੀ ਅਸੀਂ ਅਪੀਲ ਕਰਦੇ ਹਾਂ। BS Chana, PTC news, Nangal.